ਫਗਵਾੜੇ ਦੇ ਵਿੱਚ ਜੋ ਗੋ ਹੱਤਿਆ ਕੀਤੀ ਗਈ ਹੈ, ਉਹਦੀ ਕੜੇ ਸ਼ਬਦਾਂ 'ਚ ਨਿਖੇਧੀ ਕਰਦਾ ਹੈ ਔਰ ਪ੍ਰਸ਼ਾਸਨ ਤੋਂ ਮੰਗ ਕਰਦਾ ਹੈ ਕਿ ਜਿਹੜੇ ਵੀ ਸ਼ਰਾਰਤੀ ਤੱਤਵ ਹੈ ਜਾਂ ਉਹਨਾਂ ਦੇ ਪਿੱਛੇ ਜੋ ਵੀ ਕੋਈ ਲੀਡਰ ਹੈਗੇ, ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਏ। ਜੋਤੀ ਢਾਬਾ ਜੋ ਨਾਂ ਇੱਕ ਫੇਮਸ ਹੋਇਆ ਹੈ ਇਸ ਵਾਰਦਾਤ ਦੇ ਵਿੱਚ, ਇਹ ਕਦ ਤੋਂ ਕਰ ਰਿਹਾ ਹੈਗਾ, ਕਿਸੇ ਨੂੰ ਨਹੀਂ ਪਤਾ। ਇਹ ਧੋਖੇ ਦੇ ਨਾਲ ਹਿੰਦੂਆਂ ਨੂੰ ਗਊ ਮਾਸ ਖਵਾ ਕੇ ਹਿੰਦੂਆਂ ਦੇ ਧਰਮ ਨੂੰ ਭ੍ਰਿਸ਼ਟ ਕਰ ਰਿਹਾ ਹੈਗਾ। ਇਹਦੇ ਵਿੱਚ ਕਿਸੇ ਨਾ ਕਿਸੇ ਇਹੋ ਜਿਹੀ ਤਾਕਤ ਦਾ ਜ਼ਰੂਰ ਹੱਥ ਹੈਗਾ ਜਿਹੜਾ ਇਹ ਕੰਮ ਕਰਾ ਰਹੀ ਹੈ। ਅਦਰਵਾਇਜ਼ ਕੋਈ ਹਿੰਦੂ ਬੰਦਾ ਹੈਗਾ, ਹਿੰਦੂ ਦਾ ਗਊ ਮਾਸ ਨਹੀਂ ਕੱਟ ਸਕਦਾ ਹੈਗਾ, ਕੋਈ ਸਰਦਾਰ ਬੰਦਾ ਇਹੋ ਜਿਹਾ ਕੰਮ ਨਹੀਂ ਕਰ ਸਕਦਾ, ਕੋਈ ਇੰਡੀਅਨ ਬੰਦਾ ਇਹੋ ਜਿਹਾ ਕੰਮ ਨਹੀਂ ਕਰ ਸਕਦਾ। ਜ਼ਰੂਰੀ ਗੱਲ ਹੈ ਕਿ ਦੂਜੇ ਦੇਸ਼ ਦੀਆਂ ਜਿਹੜੀਆਂ ਤਾਕਤਾਂ ਹੈਗੀਆਂ, ਸਾਡੇ ਸ਼ਹਿਰਾਂ ਦੇ ਵਿੱਚ, ਸਾਡੇ ਸਟੇਟਾਂ ਦੇ ਵਿੱਚ ਆਈਆਂ ਹੋਈਆਂ ਹੈਗੀਆਂ, ਉਹ ਇਹੋ ਜਿਹੇ ਵਾਰਦਾਤ ਕਰਦੀਆਂ ਨੇ ਤੇ ਇਹੋ ਜਿਹੇ ਗਲਤ ਕੰਮ ਹੁੰਦੇ ਨੇ। ਸਮਾਜ ਇੱਕ ਸ਼ਾਂਤੀ ਦੇ ਹੱਕ ਦੇ ਵਿੱਚ ਹੈ। ਸਮਾਜ ਨਹੀਂ ਚਾਹੁੰਦਾ ਕਿ ਕੋਈ ਖੱਪ ਖਾਨਾ ਪਵੇ। ਸਮਾਜ ਦੀ ਪਹਿਲੀ ਕੋਸ਼ਿਸ਼ ਇਹੀ ਹੈ ਕਿ ਪ੍ਰਸ਼ਾਸਨ ਨੂੰ ਵਾਰਨਿੰਗ ਦੇਣੀ ਕਿ ਤੁਸੀਂ ਇਸ ਕੰਮ ਨੂੰ ਰੋਕੋ। ਜੇ ਪ੍ਰਸ਼ਾਸਨ ਇਸ ਕੰਮ ਨੂੰ ਰੋਕਣ ਦੇ ਵਿੱਚ ਸਫਲ ਨਹੀਂ ਹੁੰਦਾ, ਤਾਂ ਫਿਰ ਜੋ ਸਮਾਜ ਹੈਗਾ, ਜੋ ਉਹਨੇ ਆਪਣੀ ਕਾਰਵਾਈ ਕਰਨੀ ਹੈ, ਉਹਦੇ ਲਈ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੋਏਗਾ ਕਿ ਅਸੀਂ ਸੜਕਾਂ ਤੇ ਧਰਨੇ ਦਿੰਦੇ ਹਾਂ, ਟ੍ਰੈਫਿਕ ਰੋਕਦੇ ਹਾਂ, ਜਾਂ ਜੋ ਵੀ ਅਸੀਂ ਸਾਡੇ ਜਿਹੜੇ ਸਮਾਜ ਇਕੱਠਾ ਹੋ ਕੇ ਸੋਚੂਗਾ, ਉਹ ਅਸੀਂ ਕਾਰਵਾਈ ਕਰਾਂਗੇ। ਔਰ ਜਿਹੜੇ ਸਾਡੇ ਨੁਮਾਇੰਦੇ ਇੱਥੇ ਹੈਗੇ ਆ, ਐਮਐਲਏ, ਐਮਪੀ, ਐਮਸੀ, ਜਾਂ ਜਿਹੜੇ ਤਕੜੇ ਲੀਡਰ ਜਿਹੜੇ ਆਪਣੇ ਆਪ ਨੂੰ ਬਹੁਤ ਕਹਾਉਂਦੇ ਹੈਗੇ ਹਿੰਦੂ ਸਮਾਜ ਦੇ ਲੀਡਰ, ਉਹਨਾਂ ਨੂੰ ਵੀ ਅਸੀਂ ਕਹਿੰਦੇ ਹੈਗੇ, ਜੇ ਤੁਸੀਂ ਸਾਡੇ ਨਾਲ ਨਹੀਂ ਚੱਲੋਗੇ ਤਾਂ ਤੁਹਾਡਾ ਵੀ ਅਸੀਂ ਬਾਈਕਾਟ ਕਰ ਦਾਂਗੇ। ਸਾਡੇ ਲਈ ਸਾਡਾ ਧਰਮ ਪਹਿਲਾਂ ਹੈਗਾ, ਤੁਸੀਂ ਸਾਡੇ ਲਈ ਬਾਅਦ 'ਚ। ਅਸੀਂ ਸਾਰੇ ਰਲ ਕੇ ਅੱਜ ਸਮਾਜ ਦੇ ਮ- ਮੈਂਬਰ ਇਕੱਠੇ ਹੋਏ ਆ, ਉਹਦੇ ਮ- ਮੰਗ ਕਰਦੇ ਹੈਗੇ ਆ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੈਂ ਇਹ ਦੇਖ ਮੈਨੂੰ ਪਤਾ ਲੱਗਿਆ ਹੈਗਾ ਕਿ ਉਹਦੇ ਪੈਕਿੰਗ ਦੇ ਉੱਤੇ ਹਲਾਲ ਲਿਖਿਆ ਹੋਇਆ ਹੈਗਾ। ਹਲਾਲ ਦਾ ਮਤਲਬ ਇਹੀ ਹੁੰਦਾ ਕਿ ਇਹਨੂੰ ਕੱਟ ਕੇ ਮਾਰਿਆ ਗਿਆ। ਇਹ ਮਰੇ ਹੋਏ ਬੰਦੇ ਨੂੰ ਵੱਢਣਾ ਜਿਹੜਾ ਉਹ ਹਲਾਲ ਨਹੀਂ ਹੁੰਦਾ, ਨਾ ਹੀ ਇਹ ਮੁਸਲਮਾਨ ਲੋਕ ਖਾਂਦੇ ਹੈ, ਨਾ ਹੀ ਇਹ ਮੁਸਲਮਾਨ ਕੰਟਰੀਆਂ 'ਚ ਜਾ ਸਕਦਾ। ਜੇ ਮੁਸਲਮਾਨ ਕੰਟਰੀਆਂ 'ਚ ਤੋਂ ਸਪਲਾਈ ਹੁੰਦਾ ਵਾ ਜਾਂ ਜੇ ਮੁਸਲਮਾਨ ਦੇ ਇਹਨੂੰ ਖਾਂਦੇ ਹੈਗੇ ਆ, ਤਾਂ ਜ਼ਰੂਰੀ ਗੱਲ ਹੈਗਾ ਕਿ ਇਹਨੂੰ ਮਾਰਿਆ ਗਿਆ ਹੈਗਾ, ਪਹਿਲਾਂ ਗਊ ਮਾਤਾ ਨੂੰ ਮਾਰਿਆ ਗਿਆ ਹੈਗਾ, ਫਿਰ ਉਹ- ਉਹਨੂੰ ਉਹ ਜਿਹੜਾ ਹੈਗਾ ਯੂਜ਼ ਕੀਤਾ ਗਿਆ ਹੈਗਾ। ਇਸ ਲਈ ਅਸੀਂ ਸਾਰੇ
ਸੇਠੀ ਸਾਹਿਬ, ਗੁਰਪ੍ਰੀਤ ਨਾਮ ਦੇ ਬੰਦੇ ਨੇ ਇੱਥੇ ਸਾਰਾ ਇਹ ਜਿਹੜਾ ਭਾਂਡਾ ਫੋੜਿਆ ਕੀਤਾ ਸੀ ਵੀ ਇੱਥੇ ਫੈਕਟਰੀ ਹੈ, ਡੇਲੀ ਇੱਥੋਂ ਪੈਕਿੰਗ ਜਾਂਦੀ ਹੈ ਇੱਕ ਕਿਲੋ ਦੀ। ਜਦੋਂ ਉੱਥੇ ਪਹਿਲੇ ਦਿਨ ਮੀਡੀਆ ਨਾਲ ਗੱਲਬਾਤ ਹੋਈ, ਗੁਰਪ੍ਰੀਤ ਦਾ ਕਹਿਣਾ ਸੀ ਕਿ ਵੀ ਟੋਟਲ ਪੰਜਾਬ ਦੇ ਵਿੱਚ ਚੌਦਾਂ ਇਸ ਤਰ੍ਹਾਂ ਦੀਆਂ ਫੈਕਟਰੀਆਂ ਹੈ ਫਗਵਾੜੇ ਦੀ ਪਾ ਕੇ। ਸਭ ਤੋਂ ਪਹਿਲੀ ਫਗਵਾੜਾ ਵਿੱਚ ਫੜ ਹੋਈ ਆ। ਕੀ ਕਹਿਣਾ ਚਾਹੋਗੇ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਸਰਕਾਰ ਨੂੰ ਮੀਡੀਆ ਦੇ ਰਾਹੀਂ, ਕਿ ਜਿਹੜੀਆਂ ਤੇਰਾਂ ਫੈਕਟਰੀਆਂ ਹੱਲੇ ਵੀ ਚੱਲ ਰਹੀਆਂ, ਉਹਦੇ ਤੇ ਹੱਲੇ ਤੱਕ ਕੋਈ ਨਿਊਜ਼ ਨਹੀਂ ਆਈ, ਕਿਸੇ ਨੂੰ ਉਹਦੇ ਬਾਰੇ ਹੱਲੇ ਤੱਕ ਪਤਾ ਨਹੀਂ ਚੱਲਿਆ?
ਦੇਖੋ, ਸਰਕਾਰ ਦਾ ਕੰਮ ਹੈਗਾ ਕਿ ਪਤਾ ਲਗਾਉਣਾ। ਕੋਈ ਕੰਮ ਇਹੋ ਜਿਹਾ ਹੈ ਨਹੀਂ ਕਿ ਸਰਕਾਰ ਨਾ ਪਤਾ ਲਗਾਏ।
ਪੁਲਿਸ ਪ੍ਰਸ਼ਾਸਨ ਨੂੰ, ਸਰਕਾਰ ਨੂੰ ਹਰੇਕ ਚੀਜ਼ ਦਾ ਪਤਾ ਹੁੰਦਾ। ਜੇ ਚਾਹਣ ਅੱਜ ਪੰਜਾਬ ਦੇ ਵਿੱਚ ਕੀ ਹੁੰਦਾ ਹੈ, ਅੱਜ ਦੇ ਘਰ ਦੇ ਵਿੱਚ ਕੀ ਬਣਿਆਗਾ, ਉਹ ਵੀ ਦੱਸ ਸਕਦੇ ਹੈ। ਇਸ ਕਰਕੇ ਸਰਕਾਰ ਦੇ ਅੱਗੇ ਅਸੀਂ ਬੇਨਤੀ ਕਰਦੇ ਹੈਗੇ ਵੀ ਤੁਸੀਂ ਜਿਹੜੇ ਚੌਦਾਂ ਹੋਰ ਟਿਕਾਣੇ ਹੈਗੇ ਆ, ਉਹਨਾਂ ਦੇ ਉੱਤੇ ਕਰੋ, ਉਹਨਾਂ ਦੇ ਉੱਤੇ ਰੇਡਾਂ ਕਰੋ, ਉਹਨਾਂ ਮਹੱਲਿਆਂ ਦੇ ਵਿੱਚ, ਘਰਾਂ ਦੇ ਵਿੱਚ ਜਾਂ ਢਾਬਿਆਂ ਦੇ ਉੱਤੇ ਰੇਡ ਕਰਕੇ ਉਹਨਾਂ ਬੰਦਿਆਂ ਨੂੰ ਫੜੋ।
ਆਉਣ ਵਾਲੇ ਦਿਨਾਂ ਦੇ ਵਿੱਚ ਜਨਰਲ ਸਮਾਜ ਦੀ ਕੀ ਰਣਨੀਤੀ ਹੈ?
ਮੈਂ ਪਹਿਲਾਂ ਵੀ ਕਿਹਾ ਹੈਗਾ, ਜੇ ਸਰਕਾਰ ਸਾਡੀ ਸੁਣਵਾਈ ਨਹੀਂ ਕਰੂਗੀ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜੋ ਅਸੀਂ ਪਹਿਲਾਂ ਕੀਤਾ ਹੈਗਾ, ਜਦੋਂ ਸਮਾਜ ਨੇ ਇਕੱਠੇ ਹੋ ਕੇ, ਫਿਰ ਦਿਨ ਰਾਤ ਜਿਹੜਾ ਹੈਗਾ ਧਰਨਾ ਜਿਹੜਾ ਸਾਡਾ ਜਾਰੀ ਰਹੂਗਾ। ਉਹਦਾ ਜਿਹੜਾ ਜ਼ਿੰਮੇਵਾਰ ਹੈ ਪ੍ਰਸ਼ਾਸਨ ਹੋਊਗਾ। ਫਿਰ ਸਾਨੂੰ ਸਮਾਜ ਨੂੰ ਨਾ ਕਹੀਓ ਵੀ ਤੁਸੀਂ ਜਿਹੜਾ ਹੈਗਾ ਡਿਸਟਰਬ ਕੀਤਾ ਹੈਗਾ। ਅਸੀਂ ਸ਼ਾਂਤੀ ਚਾਹੁੰਦੇ ਹਾਂ, ਉਹ ਸ਼ਾਂਤੀ ਲਈ ਹੀ ਅਪੀਲ ਕਰਦੇ ਹਾਂ। ਅੱਜ ਮੀਟਿੰਗ ਵੀ ਇਸੇ ਕਰਕੇ ਰੱਖੀ ਸੀ, ਤੁਸੀਂ ਸ਼ਾਂਤੀ ਦੇ ਨਾਲ ਹੀ ਉਹ ਮੁਜਰਮਾਂ ਨੂੰ ਫੜ ਕੇ ਕਾਨੂੰਨ ਦੇ ਹਵਾਲੇ ਕਰੋ ਤੇ ਕਾਨੂੰਨੀ ਜਿਹੜੀ ਕਾਰਵਾਈ ਉੱਤੇ ਕੀਤੀ।
ਅੱਜ ਅਸੀਂ ਇਸ ਵਿਸ਼ੇ ਤੇ ਇਕੱਠੇ ਹੋਏ ਆ ਸਾਰੇ ਕਿ ਬਹੁਤ ਵੱਡੀ ਘਟਨਾ ਜਿਹੜੀ ਮਾੜੀ ਵਾਪਰੀ ਆ ਸਾਡੇ ਸ਼ਹਿਰ ਲਈ ਵੀ ਤੇ ਪੰਜਾਬ ਲਈ ਵੀ, ਤਾਂ ਖਾਸ ਕਰ ਭਾਰਤ ਲਈ,
ਕੈਮਰੇ ਸਾਹਮਣੇ ਦੇਖੋ। ਪਿੱਛੇ ਕਰ ਲਓ।
ਜਿਹੜੀ ਕਿ ਬਿਰਕਾਂ ਵਾਲੇ ਹੋਟਲ ਤੇ ਗਾਈਆਂ ਨੂੰ ਮਾਰ ਕੇ ਉਹਨਾਂ ਦਾ ਮਾਂਸ ਵੇਚਿਆ ਜਾਂਦਾ।
ਜੋਤੀ ਢਾਬਾ।
ਜੋਤੀ ਢਾਬਾ।
ਜੋਤੀ ਢਾਬਾ।
ਚਾਚੇ ਤੋਂ।
ਉਹਦੇ ਵਿੱਚ ਗਾਈਆਂ ਨੂੰ ਮਾਰਨਾ ਸਾਡੇ ਹਿੰਦੁਸਤਾਨ ਲਈ ਬਹੁਤ ਵੱਡਾ ਪਾਪ ਆ ਔਰ ਬੰਦੇ ਦੇ ਬਰਾਬਰ ਇਹ ਪਰਚਾ ਦਰਜ ਹੁੰਦਾ, ਕਿਉਂਕਿ ਹਿੰਦੂਆਂ ਲਈ ਗਊ ਹੱਤਿਆ ਦਾ ਮਾਂਸ ਖਾਣਾ ਬਹੁਤ ਇੱਕ ਪਾਪ ਦੇ ਬਰਾਬਰ ਲਿਖਿਆ ਇਤਿਹਾਸਕਾਰਾਂ ਨੇ, ਸਾਡੇ ਸੰਤਾਂ ਮਹਾਂਪੁਰਖਾਂ ਨੇ। ਔਰ ਉਹਦੇ ਵਿੱਚ ਜਿਹੜੀ ਰਿਪੋਰਟ ਆਈ ਆ, ਉਹਦੇ ਵਿੱਚ ਰਿਪੋਰਟ ਦੇ ਵਿੱਚ ਹਲਾਲ ਲਿਖਿਆ। ਹਲਾਲ ਜਿਹੜੀ ਚੀਜ਼ ਆ, ਉਹਨੂੰ ਮਾਰਿਆ ਜਾਂਦਾ ਪਹਿਲਾਂ, ਤਾਂ ਫਿਰ ਉਹਦਾ ਮਾਂਸ ਵਿੱਚ ਕੱਟਿਆ ਜਾਂਦਾ, ਵੇਚਿਆ ਜਾਂਦਾ। ਜੇ ਉਹਨੂੰ ਮਾਰ ਕੇ ਮਰਿਆ ਮਾਂਸ ਗਿਣੀਏ ਤਾਂ ਫਿਰ ਹੱਡਾਂ ਰੋੜੀ ਚੋਂ ਲਿਆਂਦਾ ਜਾਂਦਾ। ਜਦ ਕਿ ਇਹਦੇ ਵਿੱਚ ਪ੍ਰਸ਼ਾਸਨ ਨੂੰ ਸਾਡਾ ਵੀ ਤੇ ਸ਼ਹਿਰ ਵਾਸੀਆਂ ਨੂੰ ਵੀ ਫੁੱਲ ਸਹਿਯੋਗ ਵੀ ਦੇਣਾ ਚਾਹੀਦਾ ਕਿ ਉਹ ਅਪਰਾਧੀਆਂ ਤੱਕ ਪਹੁੰਚਣ, ਪਰ ਉਹਨਾਂ ਨੂੰ ਵੀ ਇਸ ਗੱਲ ਤੇ ਪਹਿਰਾ ਦੇਣਾ ਚਾਹੀਦਾ ਕਿ ਕਿਸੇ ਬੰਦੇ ਨੂੰ ਵੀ ਇਹਦੇ ਬ- ਮੁਤਾਬਕ ਬਖਸ਼ਿਆ ਨਾ ਜਾਵੇ, ਭਾਵੇਂ ਜਿਹੜੇ ਮਰਜ਼ੀ ਪਾਰਟੀ ਦਾ ਹੋਵੇ, ਜਿਹੜੇ ਮਰਜ਼ੀ ਅਹੁਦੇਦਾਰ ਦੀ ਮਗਰ ਹਮਾਇਤ ਹੋਵੇ ਜਾਂ ਕੋਈ ਵੀ ਨੁਮਾਇੰਦਾ ਹੋਵੇ ਕੋਈ। ਇਹਦੇ ਵਿੱਚ ਮੇਰੀ ਮੇਰਾ ਜਿਹੜਾ ਆਪਣਾ ਦਿਮਾਗ ਕੰਮ ਕਰਦਾ ਕਿ ਬਹੁਤ ਸਾਰੇ ਡਾਕਟਰਾਂ ਦੀ ਵੀ ਸਹਿਮਤੀ ਹੋ ਜਾਂਦੀ ਆ ਕਿ ਜਿਹੜੇ ਪਾਸ ਨਹੀਂ ਕੀਤਾ ਜਾਂਦਾ। ਸਾਡੇ ਇੱਥੇ ਝਟਕਈਆਂ ਦੇ ਚੌਂਕ ਮਸ਼ਹੂਰ ਆ, ਜਿੱਥੇ ਮਾਂਸ ਵੇਚਿਆ ਜਾਂਦਾ, ਉੱਥੇ ਕੋਈ ਵੀ ਪਸ਼ੂ ਤੇ ਕੋਈ ਵੀ ਬੱਕਰੀ, ਜਾਨਵਰ ਜਾਂ ਸੂਰ ਪਾਸ ਕੀਤਾ ਨਹੀਂ ਜਾਂਦਾ ਡਾਕਟਰਾਂ ਵੱਲੋਂ ਕਿ ਇਹ ਮਾਰਨ ਦੇ ਕਾਬਿਲ ਹੈ ਜਾਂ ਨਹੀਂ ਹੈ। ਇਹ ਬਹੁਤ ਵੱਡੀ ਅਣਗਹਿਲੀ ਹੈ ਜਿਹੜੀ ਕਿ ਅੱਜ ਤੋਂ ਪਹਿਲਾਂ ਪਾਸ ਕੀਤਾ ਜਾਂਦਾ ਸੀ।
ਉਹਦੇ ਵਿੱਚ ਸਾਡੀ ਅਸੀਂ ਐਸਪੀ ਸਾਹਿਬ ਨੂੰ ਵੀ ਮਿਲਾਂਗੇ ਤਾਂ ਅਸੀਂ ਡਾਕਟਰ ਚੱਬੇਵਾਲ ਨੂੰ ਵੀ ਇਹ ਗੱਲ ਕਵਾਂਗੇ ਕਿ ਭਾਈ ਸਾਹਿਬ, ਤੁਸੀਂ ਸਾਡੇ ਨੁਮਾਇੰਦੇ ਵੀ ਆ ਤਾਂ ਇਸ ਇਲਾਕੇ ਦੀਆਂ ਤੁਸੀਂ ਵੋਟਾਂ ਲੈ ਕੇ ਐਮਪੀ ਸਾਹਿਬ ਬਣੇ ਆ, ਇਹਨੂੰ ਪੂਰਾ ਪਹਿਰਾ ਦੇ ਕੇ ਇਹ ਐਫ ਆਰ ਦਰਜ ਕਰਕੇ ਤਾਂ ਕੋਈ ਵੀ ਬੰਦਾ ਬਖਸ਼ਿਆ ਨਾ ਜਾਵੇ ਜਿਨ੍ਹਾਂ ਨੇ ਕਾਰਜ ਕੀਤਾ। ਔਰ ਮੇਰੀ ਦੂਸਰੀ ਬੇਨਤੀ ਆ ਕਿ ਜਦੋਂ ਸਾਡੇ ਕੋਲੋਂ ਸਾਰਾ ਗਊਆਂ ਦਾ ਟੈਕਸ ਲਿਆ ਜਾਂਦਾ ਤੇ ਗਾਈਆਂ ਨੂੰ ਇੱਕ ਥਾਂ ਬੰਨ੍ਹ ਕੇ ਸਰਕਾਰ ਕਿਉਂ ਨਹੀਂ ਰੱਖਦੀ, ਇੱਕ ਥਾਂ ਉਹਨਾਂ ਦੀ ਜਗ੍ਹਾ ਕਿਉਂ ਨਹੀਂ ਬਣਾਈ ਜਾਂਦੀ? ਸਾਡੇ ਖੇਤਾਂ ਵਿੱਚ ਫਿਰਦੀਆਂ, ਸੜਕਾਂ ਤੇ ਫਿਰਦੀਆਂ, ਐਕਸੀਡੈਂਟ ਹੋ ਕੇ ਮਾਵਾਂ ਦੇ ਪੁੱਤ ਮਰ ਗਏ, ਪਤੀਆਂ ਦੇ ਪਤੀ ਮਰ ਗਏ, ਭੈਣਾਂ ਦੇ ਭਰਾ ਮਰ ਗਏ। ਉਹਨਾਂ ਦੀ ਦੋਸ਼ੀ ਵੀ ਜੇ ਮੈਂ ਮੰਨਾਂ ਤੇ ਸਰਕਾਰ ਆ ਕਿ ਜਿਹੜੀ ਪੈਸੇ ਲੈ ਕੇ ਵੀ ਸਾਡੇ ਪਸ਼ੂਆਂ ਦੀ ਰਾਖੀ ਨਹੀਂ ਕਰਦੀ। ਸਾਡੇ ਜ਼ਿਮੀਂਦਾਰ ਭਰਾਵਾਂ ਦੀਆਂ ਫਸਲਾਂ ਉਜਾੜੀਆਂ ਜਾਂਦੀਆਂ। ਜਦੋਂ ਉਜਾੜੀਆਂ ਜਾਂਦੀਆਂ ਤੇ ਨੌਕਰ ਰੱਖੇ ਆ, ਜ਼ਿਮੀਂਦਾਰਾਂ ਦੇ ਮੁੰਡੇ ਤਾਂ ਹੈ ਨਹੀਂ, ਜੱਟਾਂ ਦਾ ਮੁੰਡਾ ਤਾਂ ਕੋਈ ਨਹੀਂ, ਪਰ ਜਿਹੜੇ ਭਈਏ ਆ, ਭਈਏ ਜਾ ਕੇ ਜੇ ਉਹਨਾਂ ਦੇ ਹੱਥ ਗੜਾਸੀ ਆ ਜਾਂ ਕੋਈ ਵੀ ਜਾਨਵਰਾਂ ਦੇ ਮਾਰਦੇ ਆ, ਉਹਨਾਂ ਦੇ ਕੀੜੇ ਪਏ ਹੋਏ ਪਸ਼ੂਆਂ ਦੇ ਅਸੀਂ ਇਲਾਜ ਕਰਾਉਂਦੇ ਆ। ਸਾਡਾ ਭਰਾ ਹਵੇਲੀ 'ਚ ਜਿੱਦਣ ਗਾਂ ਦੇ ਕੀੜੇ ਪਿਆਂ ਦੇ ਦਵਾਈ ਲਾਈ, ਅਸੀਂ ਸੱਦ ਕੇ ਉਦਣ ਨਸ਼ਰ ਕਰ ਦਿਆਂਗੇ ਕਿ ਇਹਦਾ ਇਲਾਜ ਕੌਣ ਕਰਾਵੇ, ਜੋ ਹਾਲਾਤ ਹੁੰਦੇ ਆ। ਮੈਂ ਇੰਨੇ ਕਹਿੰਦਾ ਹੋਇਆ ਇੱਥੇ ਖਿਮਾ ਦਾ ਜਾਚਕ ਆਂ। ਹੋਰ ਸੇਠੀ ਸਾਹਿਬ ਹੁਣੀ।
ਜਨਰਲ ਜਨਰਲ ਸਮਾਜ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜਾ ਐਸਾ ਉਪਰਾਲਾ ਕਰੇਗਾ ਇਹ ਗਊਆਂ ਦੇ ਵਾਸਤੇ? ਸਪੈਸ਼ਲੀ ਆਪਾਂ ਗਊਆਂ ਹੱਤਿਆ ਦੀ ਤੇ ਗੱਲ ਚੱਲ ਰਹੀ ਹੈ।
ਅਸੀਂ ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਗਊਸ਼ਾਲਾ ਦੇ ਵਿੱਚ ਜਾ ਕੇ ਦੇਖਿਆ ਕਰਾਂਗੇ ਕਿ ਸਾਡੀਆਂ ਗਾਈਆਂ ਇੱਥੇ ਹੈ ਕਿੰਨੀਆਂ ਤੇ ਨਿਕਲਦੀਆਂ ਵਿੱਚੋਂ ਕਿੰਨੀਆਂ ਆ। ਮੇਰਾ ਵੱਡਾ ਆਪਣਾ, ਮੈਂ ਵਿੱਚੋਂ ਵਿੱਚ ਹੀ ਜਾ ਕੇ ਦੇਖਿਆ ਕਿ ਬਹੁਤ ਸਾਰੀਆਂ ਗਾਈਆਂ ਗਊਸ਼ਾਲਾ ਦਿੱਤੀਆਂ ਜਾਂਦੀਆਂ ਔਰ ਦੂਸਰੇ ਦਿਨ ਗਾਈਆਂ ਅੰਦਰੋਂ ਗਾਇਬ ਹੋ ਜਾਂਦੀ ਆ। ਜਦ ਅਸੀਂ
ਜਿਹੜੇ ਸਾਡੇ ਕਿਸਾਨ ਭਰਾ ਗਊਆਂ ਨੂੰ ਛੱਡ ਦਿੰਦੇ ਆ, ਦੁੱਧ ਜਲਦੀ ਤੱਕ ਉਹਨਾਂ ਦੀ ਜ਼ਰੂਰਤ ਆ, ਦੁੱਧ ਜਦੋਂ ਦੇਣਾ ਗਾਈਆਂ ਬੰਦ ਕਰ ਦਿੰਦੀਆਂ, ਸਾਡੇ ਕਿਸਾਨ ਭਰਾ ਹੀ ਨੇ ਜਿਹੜੇ ਰਾਤ ਨੂੰ ਅੰਧੇਰੇ ਦੇ ਵਿੱਚ ਛੱਡ ਦਿੰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ ਉਹਨਾਂ ਤੇ ਵੀ ਜਿਹੜਾ ਕਿਸਾਨ ਦੀ ਸਾਡੀ ਜਿੰਨਾ ਚਿਰ ਕੱਲੀ ਸਰਕਾਰ ਕੁਛ ਨਹੀਂ ਕਰ ਸਕਦੀ, ਕੋਈ ਵੀ ਸਰਕਾਰ ਹੋਵੇ, ਉਹਦੇ ਵਿੱਚ ਸਾਨੂੰ ਪਬਲਿਕ ਨੂੰ ਸਹਿਯੋਗ ਦੇਣਾ ਚਾਹੀਦਾ ਵੀ ਆਹ ਗਾਂ ਫਲਾਣੇ ਬੰਦੇ ਨੇ ਛੱਡੀ ਆ, ਉਹਦੀ ਰਿਪੋਰਟ ਪੁਲਿਸ ਨੂੰ ਦਿਓ। ਗਾਂ ਆਪੇ ਨਹੀਂ ਛੱਡੀ ਜਾਊਗੀ, ਗਾਂ ਛੱਡਦੇ ਅਸੀਂ ਆ, ਸਾਡੇ ਕਿਸਾਨ ਭਰਾ ਛੱਡਦੇ ਆ। ਜੇ ਉਹ ਗਾਂ ਛੱਡੀ ਜਾਂਦੀ ਆ ਤੇ ਮੁਹੱਲੇ ਦੇ ਵਿੱਚ ਕੋਈ ਉਹਦੀ ਐਮਸੀ ਦੀ ਡਿਊਟੀ ਲਾਓ, ਲੰਬੜਦਾਰ ਦੀ ਡਿਊਟੀ ਲਾਓ ਵੀ ਭਾਈ ਤੂੰ ਦੱਸਣਾ ਆ ਕਿ ਲੈ ਵੀ ਇੱਥੇ ਗਾਂ ਫਲਾਣੇ ਬੰਦੇ ਨੇ ਛੱਡੀ ਆ, ਉਹਦੀ ਉਹਦੀ ਗਾਂ ਦੀ ਉਹਦੀ ਪਰਚਾ ਦਰਜ ਕਰਾਇਆ ਜਾਵੇ, ਗਾਂ ਛੱਡੂਗੀ ਨਹੀਂ। ਦੂਸਰੀ ਇਹ ਆ ਕਿ ਸਾਡੇ ਕੰਮ ਦੇ ਵਿੱਚ ਹੁਣ ਦੂਸਰੇ ਨੰਬਰ ਤੇ ਨਸ਼ੇ ਦਾ ਜ਼ੋਰ ਫੜਿਆ ਆ, ਫਲਾਨਾ ਫੜ ਲਿਆ, ਫਲਾਨਾ ਫੜ ਲਿਆ। ਜਿੰਨਾ ਚਿਰ ਪਬਲਿਕ ਸਾਥ ਨਹੀਂ ਦਿੰਦੀ, ਐਮਸੀ ਸਾਥ ਨਹੀਂ ਦਿੰਦੇ, ਲੰਬੜਦਾਰ ਸਾਥ ਨਹੀਂ ਦਿੰਦੇ, ਸਰਪੰਚ ਸਾਥ ਨਹੀਂ ਦਿੰਦੇ, ਨਸ਼ਾ ਬੰਦ ਨਹੀਂ ਹੋ ਸਕਦਾ ਪੰਜਾਬ 'ਚ। ਇਹ ਤੋਂ ਵੱਧ ਵਿਕੂਗਾ, ਇਹ ਤੋਂ ਵੱਧ ਨੌਜਵਾਨਾਂ ਨੌਜਵਾਨ ਮਰੂਗੇ। ਇਹ ਵੀ ਮੈਂ ਨਸ਼ੇ ਦੇ ਬਦਲਾਅ ਅਸੀਂ ਅਸੀਂ ਐਸਪੀ ਸਾਹਿਬ ਨੂੰ ਮਿਲ ਕੇ, ਐਸਐਸਪੀ ਸਾਹਿਬ ਨੂੰ ਵੀ ਮਿਲ ਕੇ ਤਾਂ ਚੱਬੇਵਾਲ ਸਾਹਿਬ ਨੂੰ ਵੀ ਮਿਲਾਂਗੇ, ਸਾਡਾ ਐਮਪੀ ਆ, ਕਿ ਭਾਈ ਸਾਹਿਬ ਆਹ ਸਾਡੇ ਜਿਹੜੀ ਮੰਗ ਆ ਇਹਨੂੰ ਪੂਰੀ ਕਰੋ।
ਜਨਰਲ ਸਮਾਜ ਆਉਣ ਵਾਲੇ ਦਿਨਾਂ 'ਚ ਕੋਈ ਪ੍ਰਦਰਸ਼ਨ ਕਰੇਗਾ ਜਾਂ ਮੰਗ ਪੱਤਰ ਦੇਵੇਗਾ ਕੋਈ ਏਦਾਂ?
ਉਹ ਨੁਮਾਇੰਦਗੀ ਕਰਦੇ ਆ, ਉਹਨਾਂ ਦੀ ਸਰਕਾਰ ਆ, ਉਹ ਆਪ ਹੀ ਉੱਪਰ ਜਾ ਕੇ ਉਠਾਊਗੇ ਇਸ ਗੱਲ ਨੂੰ।
ਧੰਨਵਾਦ।